ਭਾਈ, ਅੱਜ ਵੱਡੀ ਗਿਣਤੀ ਵਿੱਚ ਫਿਰ ਇੱਕ ਵਾਰ ਕਿਸਾਨ ਜਿਹੜੇ ਦਿੱਲੀ ਨੂੰ ਰਵਾਨਾ ਹੋ ਰਹੇ ਨੇ, ਕਿਸ ਤਰ੍ਹਾਂ ਮਾਹੌਲ ਦੇਖਦੇ ਹੋ? ਕਿਉਂਕਿ ਸ਼ੰਭੂ ਬਾਰਡਰ ਤੇ ਜਾਂ ਕਰੀਏ ਜਾਂ ਖਨੌਰੀ ਬਾਰਡਰ ਤੇ ਕਰੀਏ ਤਾਂ ਉੱਥੇ ਲਗਾਤਾਰ ਜਿਹੜਾ ਪੁਲਿਸ ਨਾਲ ਟਕਰਾਅ ਜਿਹੜਾ ਕਿਸਾਨਾਂ ਦਾ ਜਾਰੀ।
ਵੇਖੋ, ਇਹ ਟਕਰਾਅ ਤਾਂ ਹੋਣਾ ਹੀ ਸੀਗਾ ਜੀ। ਇਹ ਕੋਈ ਸਾਡੇ ਵਾਸਤੇ ਨਵੀਂ ਗੱਲ ਨਹੀਂ, ਸਾਨੂੰ ਤਾਂ ਪਹਿਲਾਂ ਹੀ ਪਤਾ ਹੈ ਇਸ ਚੀਜ਼ ਦਾ। ਪਰ ਟਕਰਾਅ ਨੂੰ ਅਸੀਂ ਸ਼ਾਂਤੀਪੂਰਵਕ ਉਹਨੂੰ ਅੱਗੇ ਵਾਂਗੂ ਜਿਵੇਂ ਪਿਛਲੀ ਵਾਰ ਤੋੜਿਆ ਸੀ, ਉਵੇਂ ਬੈਰੀਅਰ ਤੋੜਦੇ ਹੋਏ ਦਿੱਲੀ ਜਾਵਾਂਗੇ ਜੀ। ਇਵੇਂ ਸਾਡੀ ਸੰਗਤ ਜਿਵੇਂ ਅੱਗੇ ਅੱਗੇ ਪਿੱਛੇ ਹੁੰਦੀ, ਅੱਗੇ 10 ਕੋਈ 20 ਮੁੜੇ, 20 ਜਾ ਵੜੇ, ਐਂ ਲਗਾਤਾਰ ਚੱਲਦੀ ਰਹੂਗੀ। ਪਿੰਡਾਂ 'ਚ ਕਮੇਟੀਆਂ ਬਣ ਗਈਆਂ, ਉਸ ਦੇ ਹਿਸਾਬ ਨਾਲ ਪਿੱਛੋਂ ਜੇ ਕੋਈ ਰਾਸ਼ਨ ਪਾਣੀ ਦੀ ਘਾਟ ਪਊਗੀ, ਉਹ ਵੀ ਪੂਰੀ ਹੁੰਦੀ ਰਹੂਗੀ।
ਅੱਜ ਕਿੰਨੀਆਂ ਟਰਾਲੀਆਂ ਇੱਥੋਂ ਨਿਕਲ ਰਹੀਆਂ?
ਅੱਜ 12 ਟਰਾਲੀਆਂ ਨਿਕਲ ਰਹੀਆਂ ਜੀ।
ਕੁਝ ਰਾਜਨੀਤਿਕ ਜਥੇਬੰਦੀਆਂ ਨੇ ਬਾਈਕਾਟ ਕੀਤਾ ਸੀਗਾ ਤੇ ਉਹ ਹੁਣ ਤੁਹਾਡੇ ਨਾਲ ਨੇ?
ਵੀ ਜਿਨ੍ਹਾਂ ਨੇ ਬਾਈਕਾਟ ਕੀਤਾ ਸੀ, ਉਹਨਾਂ ਚੋਂ ਹੌਲੀ ਹੌਲੀ ਆ ਰਹੇ ਆ। ਰਾਤ ਇੱਕ ਜਥੇਬੰਦੀ ਮਨਜੀਤ ਰਾਏ ਦੀ ਆ ਗਈ, ਦੁਆਬਾ ਸੰਘਰਸ਼ ਕਮੇਟੀ, ਦੋ ਤਿੰਨ ਰਾਤ ਹੋਰ ਗੱਲਬਾਤ ਚੱਲੀ ਜਾਂਦੀ ਸੀ। 16 ਤਰੀਕ ਤੋਂ ਪਹਿਲਾਂ ਪਹਿਲਾਂ ਲਗਭਗ ਅੱਧੀਆਂ ਜਥੇਬੰਦੀਆਂ ਇਸ 'ਚ ਸ਼ਾਮਲ ਹੋ ਜਾਣ।
ਪਿਛਲੇ ਸਾਲ ਦੂਜੀਆਂ ਸਟੇਟਾਂ ਨਾਲ ਸੀ ਤੁਹਾਡੇ।
ਐਤਕੀ ਅੱਗੇ ਨਾਲੋਂ ਵੀ ਜ਼ਿਆਦੇ ਹੈ ਜੀ। ਸਾਡੀਆਂ ਮੀਟਿੰਗਾਂ ਕਰਨਾਟਕਾ 'ਚ ਪ੍ਰਧਾਨ ਜੀ ਜਾ ਆਏ ਆ, ਹਰਿਆਣਾ ਅੱਗੇ ਨਾਲੋਂ ਵੀ ਸਾਡੇ ਨਾਲ ਜ਼ਿਆਦੇ ਹੈ।
ਸਰ, ਪਿਛਲੇ ਵਾਰੀ ਨਾਲੋਂ ਇਸ ਵਾਰ ਹਾਲਾਤ ਉਲਟ ਨੇ, ਕਿਉਂਕਿ ਇਸ ਵਾਰ ਜਿਹੜਾ ਕਾਫੀ ਪੁਖਤਾ ਪ੍ਰਬੰਧ ਜਿਹੜੇ ਹਰਿਆਣਾ ਪੁਲਿਸ ਵੱਲੋਂ ਕੀਤੇ ਗਏ ਨੇ।
ਦੇਖੋ ਜੀ, ਜਿਹੜਾ ਪਿਛਲੇ ਅੰਦੋਲਨ ਮੌਕੇ ਸਰਕਾਰ ਨੂੰ ਵੀ ਪਤਾ ਲੱਗ ਗਿਆ ਸੀ ਵੀ ਐ ਮਜ਼ਬੂਤ ਕਰੀਏ, ਸਾਨੂੰ ਵੀ ਕਿਸਾਨਾਂ ਨੂੰ ਵੀ ਪਤਾ ਲੱਗ ਗਿਆ ਵੀ ਐ ਤੋੜ ਲਈਦਾ। ਦੋਨੇ ਧਿਰਾਂ ਨੇ ਆਪੋ ਆਪਣੇ ਪ੍ਰਬੰਧ ਕਰੇ ਹੋਏ ਆ। ਇਹ ਕੋਈ ਮਾੜੀ ਗੱਲ ਨਹੀਂ, ਠੀਕ ਹੈ। ਅਸੀਂ ਓਨੇ ਜ਼ਿਆਦਾ ਸਿੱਖਾਂਗੇ ਜਿੰਨੇ ਜ਼ਿਆਦਾ ਤੋੜਾਂਗੇ।
ਸਰ, ਰਾਸ਼ਨ ਦੀ ਗੱਲ ਕੀਤੀ ਜਾਂਦੀ ਹੈ ਕਿ ਇਸ ਵਾਰ ਜਿਹੜਾ ਲੰਮਾ ਸੰਘਰਸ਼ ਫਿਰ ਜਾਰੀ ਰਹੇਗਾ, ਉਸ ਨੂੰ ਲੈ ਕੇ ਪਿੰਡਾਂ ਚੋਂ ਰਾਸ਼ਨ ਵੀ ਜਿਹੜਾ ਲਗਾਤਾਰ ਜਿਹੜਾ ਗੱਡੀਆਂ 'ਚ ਭਰ ਕੇ।
ਹਾਂ, ਰਾਸ਼ਨ ਅਸੀਂ 6 ਮਹੀਨਿਆਂ ਦਾ ਲੈ ਕੇ ਚੱਲੇ ਹਾਂ ਜੀ। ਤੇਲ ਪਾਣੀ, ਤੇਲ ਵੀ ਸਾਡੇ ਕੋਲੇ ਦਿੱਲੀ ਤੱਕ ਜਾਣ ਦਾ ਸਾਡੀਆਂ ਟਰਾਲੀਆਂ 'ਚ ਮੌਜੂਦ ਹੈ, ਕਿਉਂਕਿ ਸਾਨੂੰ ਪਤਾ ਲੱਗਾ ਪੈਟਰੋਲ ਪੰਪ ਵਾਲਿਆਂ ਨੂੰ ਹਦਾਇਤਾਂ ਕਰੀਆਂ ਆ ਟਰੈਕਟਰ ਵਾਲਿਆਂ ਨੂੰ ਤੇਲ ਨਾ ਪਾਇਆ ਜਾਵੇ। ਜੇ ਕੋਈ ਰਾਸ਼ਨ ਸਾਡਾ ਮੁੱਕੂਗਾ ਤਾਂ ਅੱਗੇ ਨੂੰ ਸਾਡੀ ਲੀਹ ਦੁਬਾਰਾ ਚੱਲਦੀ ਰਹਿਣੀ, ਪਿੱਛੋਂ ਫਿਰ ਸਪਲਾਈ ਚੱਲਦੀ ਰਹੂਗੀ।
ਭਾਈ, ਕੀ ਕਹਿਣਾ ਚਾਹੋਗੇ, ਜਿਹੜਾ ਸੰਘਰਸ਼ ਇਸ ਵਾਰ ਫਿਰ ਵਿੱਢਿਆ ਹੈ ਔਰ ਉਧਰ ਦੂਜੇ ਪਾਸੇ ਜਿਹੜੀਆਂ ਸਰਕਾਰਾਂ ਦੀ ਵੀ ਪੂਰੀ ਤਿਆਰੀ ਹੈ ਕਿ ਕਿਸਾਨ ਦਿੱਲੀ ਨਾ ਪਹੁੰਚ ਸਕਣ?
ਦੇਖੋ, ਜਿਹੜਾ ਸੰਘਰਸ਼ ਵਿੱਢਿਆ ਹੈ, ਇਹ ਅਸੀਂ ਕਿਉਂ ਵਿੱਢਿਆ? ਆਪਣਾ 2 ਸਾਲ ਹੋ ਗਏ। ਇਹੀ ਸੰਘਰਸ਼ ਜਦੋਂ ਚੱਲਿਆ ਸੀਗਾ ਤਾਂ ਕੇਂਦਰ ਦੀ ਸਰਕਾਰ ਨੇ ਸਾਡੇ ਨਾਲ ਸਾਰੀਆਂ ਹੀ ਮੰਗਾਂ ਦੇ ਉੱਤੇ ਸਹਿਮਤੀ ਬਣਾਈ ਸੀ, ਮੰਨੀਆਂ ਸੀ ਕਿ ਤੁਹਾਡੀਆਂ ਜਾਇਜ਼ ਮੰਗਾਂ ਅਸੀਂ ਉਹਨਾਂ ਨੂੰ ਲਾਗੂ ਕਰਾਂਗੇ। ਤਾਂ ਇਹ 2 ਸਾਲ ਬਾਅਦ ਇਹ ਸਰਕਾਰ ਮੁੱਕਰ ਗਈ। ਨਾ ਐਮਐਸਪੀ ਦਾ ਕੋਈ ਕਾਨੂੰਨ ਬਣਾਇਆ, ਨਾ ਕੋਈ ਕਰਜ਼ਾ ਮਾਫੀ ਹੋਈ ਹੈ, ਨਾ ਕੋਈ ਕਰਜ਼ੇ ਰੱਦ ਹੋਏ ਹੈ, ਨਾ ਲਈ ਲਖੀਮਪੁਰ ਖੀਰੀ ਵਾਲਾ ਕੋਈ ਉਹ ਨਿਬੜਿਆ ਹੈ। ਤਾਂ ਇਸ ਕਰਕੇ ਸਾਨੂੰ ਦੁਬਾਰਾ ਇਹ ਸੰਘਰਸ਼ ਵਿੱਢਣਾ ਪਿਆ।
ਕੀ ਲੱਗਦਾ ਕਿ ਅਗਲੀ ਰਣਨੀਤੀ ਕੀ ਰਹੇਗੀ, ਕਿਉਂਕਿ ਇਸ ਵਾਰ ਸਰਕਾਰਾਂ ਸਖਤ ਨੇ, ਉਹਨਾਂ ਦੀ ਕੋਸ਼ਿਸ਼ ਹੈ ਨਾ ਦਿੱਲੀ ਨਾ ਪਹੁੰਚ ਸਕਣ?
ਰਣਨੀਤੀ ਜਿਵੇਂ ਪਹਿਲੇ ਸਾਡੇ ਪ੍ਰਧਾਨ ਜੀ ਦੱਸ ਚੁੱਕੇ ਵੀ ਅਸੀਂ ਅੱਗੇ ਤਾਂ ਸੀ ਇਕੱਲਾ ਪੰਜਾਬ, ਬਾਅਦ ਚ ਹਰਿਆਣਾ ਸਾਡੇ ਨਾਲ ਰਲਿਆ ਸੀ। ਇਸ ਵਾਰੀ ਸਾਡੀ ਜਿਹੜੀ ਉਹ ਅਸੀਂ ਤਾਕਤ ਜਿਹੜੀ ਬਣਾਈ ਹੈ, ਜਿਵੇਂ ਆਪਣਾ ਯੂਪੀ, ਆਪਣਾ ਕਰਨਾਟਕਾ, ਮੱਧ ਪ੍ਰਦੇਸ਼, ਰਾਜਸਥਾਨ, ਕਾਫੀ ਸਾਰੀਆਂ ਸਟੇਟਾਂ ਜਿਹੜੀਆਂ ਉਹ ਵੀ ਸਾਡੇ ਨਾਲ ਹੈ। ਤੇ ਰਣਨੀਤੀ ਜਿਹੜੀ ਸਾਡੀ ਇਹ ਹੈ ਵੀ ਉਹ ਪਹਿਲਾਂ ਵਾਲੇ ਵਾਂਗੂ ਹੀ ਮੋਰਚਾ, ਉਦੋਂ ਤੱਕ ਮੋਰਚਾ ਲਾਵਾਂਗੇ। ਤਾਂ ਹੁਣ ਅਸੀਂ ਜਿਹੜਾ ਸਾਰਾ ਕੁਝ ਲਿਖਤੀ ਬਣਵਾ ਕੇ ਲਿਖਤੀ ਲੈ ਕੇ ਆਵਾਂਗੇ।
ਸਰਕਾਰ ਗੱਲਬਾਤ ਤੇ ਕਹਿ ਰਿਹਾ ਕਿ ਗੱਲਬਾਤ ਜਰੀਏ ਇਸ ਦਾ ਮਸਲੇ ਦਾ ਹੱਲ।
ਦੇਖੋ, ਗੱਲਬਾਤ ਤੋਂ ਅਸੀਂ ਕਦੇ ਵੀ ਨਹੀਂ ਭੱਜੇ ਜੀ। ਗੱਲਬਾਤ ਹੋ ਜਾਏਗੀ, ਕੋਈ ਗੱਲ ਨਹੀਂ, ਜਦੋਂ ਸੱਦਣਗੇ ਫਿਰ ਹੋ ਜਾਏਗੀ।
ਗੱਲਬਾਤ ਵਾਲਾ ਉਹਨਾਂ ਦੇ ਪ੍ਰੋਗਰਾਮ ਨਹੀਂ ਜੀ।
ਹਰਿਆਣਾ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹਰਿਆਣਾ ਸਰਕਾਰ ਨੇ ਰੋਕ ਰੱਖਿਆ ਪੰਜਾਬ ਵਾਲਿਆਂ ਨੂੰ?
ਹਰਿਆਣਾ ਸਰਕਾਰ ਉਹੀ ਮੋਦੀ ਦੀ ਸਰਕਾਰ ਹੈ ਜੀ, ਬੀਜੇਪੀ ਦੀ ਸਰਕਾਰ ਹੈ, ਉਹ ਵੀ ਕੇਂਦਰ ਦੀ ਬੋਲੀ ਬੋਲੂਗੀ, ਬੋਲ ਰਹੀ ਹੈ, ਕੋਈ ਗੱਲ ਨਹੀਂ, ਉਹਨੂੰ ਦਬਾ ਲਾਂਗੇ।
ਬਾਕੀ ਸੰਵਿਧਾਨ ਦੇ ਵਿੱਚ ਕੋਈ ਹੱਕ ਨਹੀਂ ਕਿਸੇ ਦਾ ਰਸਤਾ ਰੋਕਿਆ ਜਾਵੇ, ਸ਼ਾਂਤਮਈ ਕੋਈ ਜਾਂਦਾ ਹੈ, ਉਹਨੂੰ ਜਾਣ ਦਿੱਤਾ ਜਾਵੇ। ਇਹ ਨਾਦਰਸ਼ਾਹੀ ਵਾਲਾ ਹੁਕਮ ਮੋਦੀ ਜੀ ਚਲਾ ਰਹੇ ਆ। ਇੱਕ ਪਾਸੇ ਮੰਦਰ ਮੱਥਾ ਟੇਕ ਰਹੇ ਆ, ਦੂਜੇ ਪਾਸੇ ਸਾਡੇ ਉੱਤੇ ਲਤੜ ਰਹੇ ਸਾਨੂੰ। ਸਾਨੂੰ ਜਾਣ ਨੂੰ ਨਹੀਂ ਦਿੰਦੇ। ਕੀ ਗੱਲ, ਸਾਡਾ ਹੱਕ ਨਹੀਂ ਦਿੱਲੀ ਦੇ ਵਿੱਚ? ਅਸੀਂ ਇੱਕ ਇੱਕ ਵੋਟ ਪੰਜਾਬ ਨੇ ਪਾਈ ਆ, ਸਾਰੇ ਸੂਬਿਆਂ ਨੇ ਪਾਈ ਆ। ਸਾਨੂੰ ਆਪਣੀ ਬੋਲੀ ਬੋਲਣ ਦਾ, ਇਹਨਾਂ ਨੂੰ ਸੁਣਨ ਦਾ ਹੱਕ ਹੋਣਾ ਚਾਹੀਦਾ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸਟੇਟ ਦਾ, ਯਾਨੀ ਕਿ ਪੰਜਾਬ ਨੂੰ ਤੇ ਪੂਰੇ ਹਿੰਦੁਸਤਾਨ ਨੂੰ ਇੱਕ ਬਾਰਡਰ ਦੇ ਵਿੱਚ ਵੰਡ ਦਿੱਤਾ ਗਿਆ ਹੈ।
ਕਿਉਂ ਵੰਡ ਦਿੱਤਾ ਗਿਆ ਜੀ ਸਾਨੂੰ? ਸਾਡਾ ਹੱਕ ਨਹੀਂ ਗਾ? ਸਾਡਾ ਹੱਕ ਵੀ ਹੈ ਕੇਂਦਰ ਦੇ ਵਿੱਚ। ਜਿੰਨੇ ਸਾਡੇ ਐਮਪੀ ਬਣਦੇ ਆ ਪੰਜਾਬ ਦੇ, ਸਾਰਿਆਂ ਦਾ ਉਹਨਾਂ ਹੱਕ ਹੈ।
ਫਿਰ ਕਿਉਂ ਰੋਕਿਆ?
ਸਾਨੂੰ ਹੱਕ ਦੇਣਾ ਚਾਹੀਦਾ। ਕਾਹਦੇ ਵਾਸਤੇ ਸਾਡੇ ਤੇ ਕਿੱਲ ਗੱਡੇ ਆ? ਮੈਂ ਕੋਰਟ ਨੂੰ ਵੀ ਬੇਨਤੀ ਕਰਦਾ, ਜੇ ਸੱਚਾਈ ਕਰਦੀ ਹੈ ਤੇ ਕਿੱਲ ਪੱਟੇ। ਸਾਡੀ ਆਮ ਜਨਤਾ ਵੀ ਤੰਗ ਹੈ। ਜਦੋਂ ਅਨਾਜ ਲੈਣਾ ਹੈ, ਕਿਤੇ ਆਫਤ ਆ ਜਾਂਦੀ ਹੈ, ਪੰਜਾਬ ਹੁੰਦਾ ਹੈ। ਜਦੋਂ ਕਿਤੇ ਇਹਨਾਂ ਨੂੰ ਰੋਕਣਾ ਹੁੰਦਾ, ਉਦੋਂ ਸਾਡੇ ਕਿੱਲ ਹੁੰਦੇ ਆ, ਗੋਲੀ ਹੁੰਦੀ, ਅੱਥਰੂ ਗੈਸ ਹੁੰਦਾ। ਉਹ ਵੇਲਾ ਯਾਦ ਕਰਨ ਮੋਦੀ ਜੀ ਹੋਰੀਂ, ਜਦੋਂ ਹਿੰਦੁਸਤਾਨ ਦੇ ਵਿੱਚੋਂ ਸਾਡੀਆਂ ਧੀ ਭੈਣਾਂ ਬੇਟੀਆਂ ਅਬਦਾਲੀ ਬੰਨ੍ਹ ਕੇ 10-10 ਹਜ਼ਾਰ ਲੈ ਜਾਂਦਾ ਸੀ, ਤੇ ਸਾਡੇ ਪੰਜਾਬੀ ਛਡਾਉਂਦੇ ਸੀ, ਚਾਹੇ ਹਿੰਦੂ ਸੀ ਚਾਹੇ ਮੁਸਲਮਾਨ ਸੀ, ਸਾਡੇ ਨਾਲ ਸਹਿਯੋਗ ਦੇਣ ਵਾਲੇ।
ਹਾਂ, ਆ ਗਏ ਟਰੈਕਟਰ ਇੱਥੇ। ਚਲਾ ਯਾਰ।
ਮੈਂ ਕਿਹਾ ਚਲੋ ਬਾਈਕਾਂ ਇਕੱਠੀਆਂ ਕਰ ਲਾਂਗੇ।
ਮੈਂ ਆਦੇ ਬਾਅਦ ਲੱਗੇ ਕਰ ਦੇਣਾ।
ਵੈਰੀ ਗੁੱਡ ਯਾਰ। ਆਹ ਪਾਈਪ ਲੰਬੀ ਵੀ ਆਉਂਦੀ ਹੈ?
ਨਹੀਂ, ਪਾਈਪ ਏਡੀ ਇਹ ਉਹਦੀ ਆਂਦੀ ਨਾ, ਸਹੀ ਉਹਨੇ ਰੋਡ ਤੇ ਕੀਤਾ ਸੀ।
ਚਲੋ, ਪਾਈਪ ਛੋਟੀ ਆ ਨਾ।
ਕਿਸਾਨ ਯੂਨੀਅਨ ਜਿੰਦਾਬਾਦ! ਮਜ਼ਦੂਰ ਯੂਨੀਅਨ ਜਿੰਦਾਬਾਦ!
ਚਲੋ, ਚਲੋ।
ਕਿਸਾਨ ਯੂਨੀਅਨ ਜਿੰਦਾਬਾਦ! ਸਾਡੀਆਂ ਮੰਗਾਂ, ਸਾਡੀਆਂ ਮੰਗਾਂ। ਕੇਂਦਰ ਸਰਕਾਰ ਮੁਰਦਾਬਾਦ।